ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਲੜਕਾ ਆਇਆ ਜੀ, ਆਸਟ੍ਰੇਲੀਆ ਦਾ PR ਹੈ। ਵਧੀਆ ਸੋਹਣੀ ਲੜਕੀ ਹੋਵੇ ਜੀ, ਜੱਟਾਂ ਦੀ ਲੜਕੀ ਚਾਹੀਦੀ ਆਪਾਂ ਨੂੰ। 94 ਦਾ ਬਾਇਓ ਡਾਟਾ ਮੁੰਡੇ ਦਾ, ਏਰੀਆ ਹੈਗਾ ਰਾੜਾ ਸਾਹਿਬ ਤੇ ਕੁੜੀ ਦਾ ਜਿਹੜਾ ਮਰਜ਼ੀ ਏਰੀਆ ਹੋਵੇ, ਪਰਿਵਾਰ ਵਧੀਆ ਹੈ, ਚੰਗਾ ਪਰਿਵਾਰ ਹੈ, ਜ਼ਿੰਮੇਵਾਰੀ ਆਪਣੀ ਪੂਰੀ ਫੁੱਲ ਹੋਊਗੀ। ਤੇ ਜਿਹੜੀ ਵੀ ਕੁੜੀ ਆਸਟ੍ਰੇਲੀਆ ਜਾਣ ਦੀ ਚਾਹਵਾਨ ਹੈ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਤੇ ਕੁੜੀ ਮੁੰਡੇ ਤੋਂ ਸਾਲ ਖੰਡ ਛੋਟੀ ਹੋਵੇ, ਪਰਿਵਾਰ ਵੱਡੀ ਲੜਕੀ ਨੂੰ ਪਹਿਲ ਨਹੀਂ ਹੈਗੀ, ਵੱਡੀ ਲੜਕੀ ਨਹੀਂ ਲੈਂਦਾ ਪਰਿਵਾਰ। ਕੁੜੀ ਮੁੰਡੇ ਤੋਂ ਸਾਲ 2 ਸਾਲ ਛੋਟੀ ਹੋਵੇ ਤੇ ਕੁੜੀ ਜੱਟਾਂ ਦੀ ਹੋਵੇ, ਹੋਰ ਕਾਸਟ ਦੀ ਨਹੀਂ ਲੈਂਦਾ ਪਰਿਵਾਰ। ਤੇ ਏਰੀਆ ਜਿਹੜਾ ਮਰਜ਼ੀ ਚੱਲੂਗਾ, ਕੋਈ ਚੱਕਰ ਨਹੀਂ ਹੈਗਾ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇਹ ਵੀ ਅੱਜ 13 ਤਰੀਕ ਵਾਲਾ ਡਾਟਾ ਹੈ। ਤੇ ਆਪਣੇ ਕੋਲੇ ਰਾਜਪੂਤ ਰਠੌਰਾਂ ਦੀ ਕੁੜੀ ਆਈ ਹੈ ਜੀ। ਰਾਜਪੂਤ ਰਠੌਰਾਂ ਦੀ ਕੁੜੀ ਸੰਗਰੂਰ ਤੋਂ ਹੈ ਜੀ। ਵਧੀਆ ਚੰਗੇ ਪਰਿਵਾਰ ਦੀ ਹੈ ਕੁੜੀ, ਪੜ੍ਹਾਈ ਪੜੂਈ ਵੀ ਵਧੀਆ ਕਰੀ ਹੋਈ ਹੈ, BA ਕਰੀ ਹੋਈ ਹੈ ਕੁੜੀ ਦੀ। ਮੁੰਡਾ ਇਹਨਾਂ ਨੂੰ ਕਿਸੇ ਵੀ ਕਾਸਟ ਦਾ ਚੱਲੂਗਾ। ਮੁੰਡਾ ਕੋਈ ਵਧੀਆ ਪੱਕਾ ਕੰਮ ਕਰਦਾ ਹੋਵੇ, ਕੋਈ ਦਿਹਾੜੀ ਦਿਹੂੜੀ ਕਰਦਾ ਹੋਵੇ, ਪੱਕਾ ਕੰਮ ਕਰਦਾ ਹੋਵੇ, ਕੋਈ ਵਧੀਆ ਚੰਗੇ ਪਰਿਵਾਰ ਦਾ ਹੋਵੇ ਮੁੰਡਾ। ਤੇ ਆਪਣੇ ਕੋਲੇ ਰਿਸ਼ਤਾ ਸਿੱਧਾ ਹੈ, ਜ਼ਿੰਮੇਵਾਰੀ ਪੂਰੀ ਫੁੱਲ ਹੋਊਗੀ ਜੀ। ਆਪਣੀ ਉਹਦੇ ਡੈਡੀ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੇ ਆਪਾਂ ਤੋਂ ਕਹਿ ਕੇ ਵੀਡੀਓ ਪਵਾਈ ਹੈ ਵੀ ਵੀਡੀਓ ਪਾ। ਵਧੀਆ ਚੰਗੇ ਪਰਿਵਾਰ ਦੀ ਕੁੜੀ ਹੈ ਜੀ, ਠੀਕ ਹੈ। ਮੁੰਡਾ ਆਪਾਂ ਨੂੰ 2-2.5 ਕਿੱਲਿਆਂ ਦੇ ਵਿੱਚ ਵੀ ਚੱਲ ਜੂ, ਚਾਹੇ ਜੱਟਾਂ ਦਾ ਹੀ ਹੋਵੇ, ਠੀਕ ਹੈ। ਜੇ ਜ਼ਮੀਨ ਨਹੀਂ ਵੀ ਹੈਗੀ ਹੈ ਤਾਂ ਮੁੰਡਾ ਕੋਈ ਵਧੀਆ ਕੰਮ ਕਰਦਾ ਹੈ, ਚਾਹੇ ਤਾਂ ਰਾਜਪੂਤਾਂ ਦਾ ਹੀ ਹੋਵੇ, ਚਾਹੇ ਕੋਈ ਜੱਟਾਂ ਦਾ ਹੋਵੇ, ਤੇ ਪਰਿਵਾਰ ਰਿਸ਼ਤਾ ਕਰਦਾ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਲੈ ਕੇ ਆਏ ਹਾਂ ਅੱਜ ਰਿਸ਼ਤਾ ਮਿਸਤਰੀ ਪਰਿਵਾਰ ਦੀ ਲੜਕੀ ਦਾ। ਤੇ ਉਮਰ ਭੈਣ ਦੀ ਹੈਗੀ ਹੈ 28 ਸਾਲ, ਪੜ੍ਹਾਈ BCom, MCom ਕਰੀ ਹੋਈ ਹੈ ਭੈਣ ਦੀ। ਤੇ ਮੁੰਡਾ ਆਪਾਂ ਨੂੰ ਕੋਈ ਇੱਧਰ ਹੀ ਚਾਹੀਦਾ ਜੀ। ਕੁੜੀ ਹੈਗੀ ਬਿਲਕੁਲ ਗਰੀਬ ਘਰ ਤੋਂ, ਕਰਨਾ ਅਗਲੇ ਨੇ ਚੁੰਨੀ ਚੜ੍ਹਾਵਾ ਹੀ ਹੈ। ਕੁੜੀ ਹੈਗੀ ਹੈ ਸਮਾਣੇ ਤੋਂ, 50 ਕਿਲੋਮੀਟਰ ਦੇ ਏਰੀਏ ਦੇ ਵਿੱਚ ਪਰਿਵਾਰ ਜਾਂਦਾ ਹੈ ਤੇ ਵਧੀਆ ਚੰਗੇ ਪਰਿਵਾਰ ਦੀ ਕੁੜੀ ਹੈ ਜੀ। ਕਰਨਾ ਚੁੰਨੀ ਚੜ੍ਹਾਵਾ ਹੈ, ਦੇਣਾ ਕੁਛ ਨਹੀਂ ਹੈਗਾ। ਤੇ ਕੋਈ ਮੇਰਾ ਵੀਰ ਕੋਈ ਹੈਗਾ ਨਾ ਵਧੀਆ, ਜ਼ਰੂਰੀ ਨਹੀਂ ਹੈਗਾ ਵੀ ਮੁੰਡੇ ਕੋਲੇ ਆਹ ਹੋਵੇ, ਆਹ ਹੋਵੇ, ਬਸ ਮੁੰਡਾ ਕੋਈ ਵਧੀਆ ਪੜ੍ਹਾਈ ਲਿਖਾਈ ਵਾਲਾ ਹੋਵੇ ਤੇ ਚੰਗੀ ਕੋਈ ਪ੍ਰਾਈਵੇਟ ਹੀ ਨੌਕਰੀ ਕਰਦਾ ਹੋਵੇ। ਤੇ ਪਰਿਵਾਰ ਦੀ ਇੰਨੀ ਕੁ ਮੰਗ ਡਿਮਾਂਡ ਹੈ। ਦੋ ਭੈਣਾਂ, ਇੱਕ ਭਰਾ ਤੇ ਵਧੀਆ ਚੰਗੀ ਫੈਮਿਲੀ, ਰਿਸ਼ਤਾ ਸਿੱਧਾ, ਕਰੋ ਜੀ ਸੰਪਰਕ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਹੋਰ ਮਿਸਤਰੀ ਪਰਿਵਾਰ ਦੀ ਲੜਕੀ ਆਈ ਹੈ ਜੀ। ਪਹਿਲਾਂ ਤੁਹਾਨੂੰ ਮੈਂ ਹੱਥ ਬੰਨ੍ਹ ਕੇ ਇਹ ਬੇਨਤੀ ਕਰਦੀ ਹਾਂ ਵੀ ਮੈਨੂੰ ਫੋਟੋ ਤੇ ਡਾਟਾ ਸੈਂਡ ਕਰਿਓ ਜੀ, ਫੋਨ ਨਾ ਲਾਇਓ, ਠੀਕ ਹੈ? ਫੋਨ ਨਹੀਂ ਚੱਕੇ ਜਾਂਦੇ ਹੈਗੇ ਤੇ ਮਿਸਤਰੀ ਪਰਿਵਾਰ ਦੇ ਜਿਹੜੇ ਵੀ ਮੁੰਡੇ ਕੁੜੀਆਂ ਨੇ, ਉਹ ਮੈਨੂੰ ਸਿਰਫ ਡਾਟੇ ਪਾਇਓ ਤੇ ਫੋਨ ਨਾ ਲਾਇਓ, ਠੀਕ ਹੈ? ਡਾਟਾ ਮੈਂ ਚੈੱਕ ਕਰੂੰਗੀ। ਮੇਰਾ ਚੈੱਕ ਕਰਨ ਦਾ ਟਾਈਮ ਹੈਗਾ 11 ਤੋਂ 12 ਤੇ ਅੱਜ ਦੇ ਇਹ 13 ਤਰੀਕ ਦੇ ਤਾਜ਼ੇ ਡਾਟੇ ਨੇ, ਠੀਕ ਹੈ? ਤੇ ਕੋਸ਼ਿਸ਼ ਕਰਿਓ ਵੀ ਜਲਦੀ ਜਲਦੀ ਇਹ ਕੰਮ ਵੀ ਨਿਬੜੇ। ਤੇ ਕੁੜੀ ਹੈਗੀ ਆ ਮਿਸਤਰੀ ਪਰਿਵਾਰ ਦੀ, 22 ਸਾਲ ਉਮਰ ਹੈ, ਵਧੀਆ ਚੰਗੇ ਪਰਿਵਾਰ ਦੀ ਕੁੜੀ ਹੈ ਜੀ। ਏਰੀਆ ਹੈਗਾ ਦੋਰਾਹਾ, ਠੀਕ ਹੈ? ਦੋਰਾਹੇ ਤੋਂ 15-20 ਕਿਲੋਮੀਟਰ ਦੀ ਦੂਰੀ ਤੇ ਕਰਦਾ, ਕਿਉਂਕਿ ਪਰਿਵਾਰ ਬਹੁਤ ਗਰੀਬ ਹੈ ਜੀ, ਬਾਹਲਾ ਦੂਰ ਆ ਜਾ ਨਹੀਂ ਸਕਦੇ। ਡੈਡੀ ਤੇ ਮੰਮੀ ਨੇ, ਬਸ ਇਹ ਕੁੜੀ ਹੈ। ਤੇ ਕੋਈ ਵਧੀਆ ਆਪਾਂ ਨੂੰ ਮੁੰਡਾ ਚਾਹੀਦਾ, ਘਰੇਲੂ ਕੰਮ ਕੁੰਮ ਕਰਦਾ ਹੋਵੇ ਮਾੜਾ ਮੋਟਾ, ਤੇ ਕੁੜੀ ਅਨਪੜ੍ਹ ਹੈ ਜੀ।